ਹਿੰਦੂ ਭਾਈ ਆਏ, ਸੀਪੀ ਦਫ਼ਤਰ ਪਹੁੰਚੇ ਹੋ ਜੀ।
ਅੱਜ ਸਭ ਤੋਂ ਪਹਿਲਾਂ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਹਿੰਦੂ ਸਮਾਜ ਇੱਕ ਮੰਚ ਤੇ ਇਕੱਠਾ ਹੋਇਆ ਵਾ। ਲੁਧਿਆਣਾ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਹੈ। ਹਮੇਸ਼ਾ ਹੀ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ। ਅਗਰ ਹਿੰਦੂ ਆਵਾਜ਼ ਉਠਾਉਂਦਾ ਹੈ ਤੇ ਉਹਦੇ ਤੇ ਪਰਚਾ ਹੋ ਜਾਂਦਾ। ਕਿਸੇ ਹੋਰ ਧਰਮ ਦੇ ਨਾਲ ਅਗਰ ਹੋਇਆ ਹੁੰਦਾ ਤੇ ਹੁਣ ਨੂੰ ਉਹਦਾ ਗਾਟਾ ਲੱਥਿਆ ਹੋਣਾ ਸੀ। ਲੇਕਿਨ ਹਮੇਸ਼ਾ ਹਿੰਦੂ ਸਮਾਜ ਨੂੰ, ਹਿੰਦੂਆਂ ਨੂੰ ਹੀ ਦਬਾਇਆ ਜਾਂਦਾ, ਕੁਚਲਿਆ ਜਾਂਦਾ ਔਰ ਕੁਝ ਸਾਡੇ 'ਚ ਵੀ ਕਮਜ਼ੋਰੀਆਂ। ਜਦੋਂ ਹਿੰਦੂ ਸਮਾਜ ਕੋਈ ਆਵਾਜ਼ ਚੱਕਦਾ ਵਾ ਤੇ ਪੁਲਿਸ ਉਹਨੂੰ ਨਜ਼ਰਬੰਦ ਕਰ ਲੈਂਦੀ ਤੇ ਉਹ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਪਾਉਂਦਾ ਕਿ ਮੈਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ। ਆਪਾਂ ਨੂੰ ਸਾਰੇ ਨਜ਼ਰਬੰਦਾਂ 'ਚੋਂ ਨਿਕਲ ਕੇ ਬਾਹਰ ਆਉਣਾ ਚਾਹੀਦਾ ਤਾਂ ਕਿ ਸਾਡੇ ਧਰਮ ਦਾ ਮਜ਼ਾਕ ਨਾ ਉਡਾਇਆ ਜਾਵੇ, ਜੋ ਸਾਡੇ ਧਰਮ ਨਾਲ ਹੋ ਰਿਹਾ। ਪ੍ਰਸ਼ਾਸਨ ਨੂੰ ਦੇਖੋ, ਜਿਹੜੇ ਇਹ ਮੁਜਰਮ ਹੈ ਉਹ ਤਾਂ ਫੜੇ ਹੀ ਜਾਣੇ ਆ। ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਸਜ਼ਾ ਕੀ ਦਿੱਤੀ ਜਾਂਦੀ ਹੈ, ਕਿਉਂਕਿ ਐਸੀ ਸਜ਼ਾ ਦਿੱਤੀ ਜਾਵੇ ਜਿਹਦੇ ਵਾਸਤੇ ਅੱਗੇ ਤੋਂ ਇਹੋ ਜਿਹੀ ਕੋਈ ਘਿਨਾਉਣੀ ਹਰਕਤ ਨਾ ਕਰੇ। ਹਮੇਸ਼ਾ ਜਦੋਂ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਕੋਈ ਵੀ ਐਸੀ ਘਟਨਾ ਹੁੰਦੀ ਹੈ ਤੇ ਸ਼ਿਵ ਸੈਨਾ ਪੰਜਾਬ ਇਹਦੀ ਆਵਾਜ਼ ਉਠਾਉਂਦੀ ਹੈ, ਲੇਕਿਨ ਤੁਸੀਂ ਦੇਖੋ ਉਹਨਾਂ ਦੇ ਥੱਲੇ ਲੋਕ ਕਮੈਂਟ ਕਿੱਦਾਂ ਦੇ ਮਾਰਦੇ ਆ ਤੇ ਬੜੇ ਲਾਹਨਤ ਵਾਲੀ ਗੱਲ ਹੈ ਕਿ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ। ਅਗਰ ਕੋਈ ਆਪਣੇ ਧਰਮ ਦੀ ਆਵਾਜ਼ ਚੱਕਦਾ ਵਾ ਤੇ ਉਹਨੂੰ ਆਪਣਾ ਉਹਦਾ ਸਾਥ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋ ਸਕੇ। ਅੱਜ ਜੋ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਬਹੁਤ ਜਲਦ ਮੁਜਰਮ ਫੜੇ ਜਾਣਗੇ, ਉਹਨਾਂ ਦਾ ਪਿੱਛਾ ਵੀ ਕੀਤਾ ਜਾ ਰਿਹਾ ਤੇ ਫੜੇ ਤਾਂ ਜਾਣਗੇ ਹੀ। ਸਾਡਾ ਕਦਮ ਇਹੀ ਹੈ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਅਗਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕੋਈ ਐਸੀ ਸਜ਼ਾ ਨਾ ਦਿੱਤੀ ਗਈ ਜਾਂ ਨਾ ਫੜੇ ਗਏ ਤੇ ਪੰਜਾਬ ਬੰਦ, ਲੁਧਿਆਣਾ ਬੰਦ ਪੂਰਨ ਤੌਰ ਤੇ ਪੂਰੇ ਹਿੰਦੂ ਸਮਾਜ ਵੱਲੋਂ ਕੀਤਾ ਜਾਏਗਾ। ਔਰ ਮੈਂ ਤੁਹਾਡੇ ਚੈਨਲ ਦੁਆਰਾ ਇਹੀ ਬੇਨਤੀ ਕਰਦਾ ਵਾਂ ਕਿ ਸਾਰੇ ਹਿੰਦੂ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਹੋ ਜਾਣਾ ਚਾਹੀਦਾ। ਅੱਜ ਸਾਡੇ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕੱਲ ਸਾਡੇ ਪਰਿਵਾਰਾਂ ਨੂੰ ਟਾਰਗੇਟ ਕੀਤਾ ਜਾਊਗਾ, ਸਾਨੂੰ ਬੰਦੀ ਬਣਾਉਣਗੇ, ਸਾਡੇ ਬੱਚਿਆਂ ਨਾਲ ਬਲਾਤਕਾਰ ਕਰਨਗੇ, ਜੋ ਹਾਲਾਤ ਬਣ ਚੁੱਕੇ ਆ। ਪੰਜਾਬ ਦੇ ਹਾਲਾਤ ਦੇਖੋ ਤੁਸੀਂ, ਆਪਾਂ ਕਿੱਥੇ ਪਹੁੰਚ ਗਏ ਆ। ਇਸੇ ਕਰਕੇ ਸ਼ਿਵ ਸੈਨਾ ਪੰਜਾਬ ਜੋ ਕਿ ਹਿੰਦੂ ਮੁੱਖ ਮੰਤਰੀ ਦੀ ਮੰਗ ਕਰਦੀ ਹੈ, ਹਿੰਦੂ ਮੇਅਰ ਦੀ ਮੰਗ ਕਰਦੀ, ਉਹਨਾਂ ਦੀ ਮੰਗ ਜਾਇਜ਼ ਹੈ, ਕਿਉਂਕਿ ਹਿੰਦੂ ਸੁਰੱਖਿਅਤ ਨਹੀਂ ਹੈ, ਹਿੰਦੂਆਂ ਦੀ ਰੱਖਿਆ ਕੋਈ ਨਹੀਂ ਹੈ, ਸਾਡੇ ਮੰਦਰਾਂ ਦੀ ਸੁਰੱਖਿਆ ਕੋਈ ਨਹੀਂ ਹੈ। ਹਮੇਸ਼ਾ ਸਾਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਤੇ ਮੈਂ ਸਾਰੇ ਲੋਕਾਂ ਨੂੰ, ਸਾਰੇ ਹਿੰਦੂ ਸਮਾਜ ਨੂੰ, ਸਾਰੇ ਸਮਾਜ ਦੇ ਭਾਈਚਾਰੇ ਨੂੰ, ਚਾਹੇ ਸਿੱਖ ਸਮਾਜ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਘਟਨਾ ਹੋ ਰਹੀ ਹੈ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਚੀਜ਼ ਦੀ ਨੱਥ ਪਾਣੀ ਚਾਹੀਦੀ ਹੈ। ਧੰਨਵਾਦ।
ਜੀ, ਸੀਪੀ ਦਫ਼ਤਰ ਪਹੁੰਚੇ ਹੋ।
ਕਾਫੀ
ਦਿਨ ਸਮ ਬੀਤ ਚੁੱਕਿਆ, ਸਮਾਂ ਬੀਤ ਚੁੱਕਿਆ, ਹਾਲ ਤੱਕ
ਸੰਜੀਵ ਸ਼ੇਰੂ ਸਚਦੇਵਾ, ਵਿਸ਼ਵ ਸਨਾਤਨ ਧਰਮ ਸਭਾ ਪ੍ਰਧਾਨ, ਲੁਧਿਆਣਾ। ਅੱਜ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਹਿੰਦੂਆਂ ਦੇ ਪ੍ਰਤੀ ਜਾਂ ਸਨਾਤਨ ਦੇ ਪ੍ਰਤੀ, ਕਿਉਂਕਿ ਮੈਂ ਇੱਕ ਆਪ ਸਨਾਤਨੀ ਹੈ, ਅੱਜ ਮਨ ਦੇ ਵਿੱਚ ਇੱਕ ਸਾਡੇ ਰੋਸ਼ ਹੈ, ਕਿਤੇ ਨਾ ਕਿਤੇ ਅੱਖਾਂ ਸਾਡੀਆਂ ਭਰੀਆਂ ਹੋਈਆਂ, ਸਾਡੇ ਮਨ ਦੇ ਵਿੱਚ ਜਿਹੜਾ ਇੱਕ ਬਹੁਤ ਵੱਡਾ ਬਵਾਲ ਹੈ, ਕਿਉਂਕਿ ਪੁਰਾਤਨ ਦਿਨਾਂ ਦੇ ਵਿੱਚ ਪਿਛਲੇ ਕੁਝ 2 ਦਿਨ ਪਹਿਲਾਂ ਹੀ ਜਿਹੜਾ ਮੰਦਿਰ ਦੇ ਵਿੱਚ, ਇੱਕ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਇੱਕ ਬੇਅਦਬੀ ਦਾ ਬਹੁਤ ਵੱਡਾ ਕਾਂਡ ਕੀਤਾ ਗਿਆ। ਲੇਕਿਨ ਕਿਤੇ ਨਾ ਕਿਤੇ ਇਹਨੂੰ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਊਗਾ, ਅਫਵਾਹਾਂ ਵਿੱਚ, ਚਰਚਾ ਦੇ ਵਿੱਚ ਹਮੇਸ਼ਾ ਇੱਕੋ ਗੱਲ ਰਹਿੰਦੀ ਹੈ ਕਿ ਕਿਤੇ ਨਾ ਕਿਤੇ ਮੰਦਬੁੱਧੀ। ਆਪਾਂ ਮੰਦਬੁੱਧੀ ਕਿੱਦਾਂ ਗਿਣ ਸਕਦੇ ਹਾਂ ਉਹਨੂੰ? ਕਿਉਂਕਿ ਮੰਦਬੁੱਧੀ ਤਾਂ ਉਹ ਹੁੰਦਾ ਜਿਹਨੂੰ ਕੁਝ ਪਤਾ ਹੀ ਨਾ ਹੋਵੇ। ਲੇਕਿਨ ਇਹ ਜਿਹੜੀ ਕਿਤੇ ਸੋਚੀ ਸਮਝੀ ਹੈ, ਬੜੀ ਵੱਡੀ ਸਾਜ਼ਿਸ਼ ਹੈ, ਕਿਉਂਕਿ ਤੁਸੀਂ ਇਹ ਦੇਖੋ, ਚਾਂਦੀ ਸੋਨੇ ਦੇ ਭੂਸ਼ਣ ਗਏ ਹੈ, ਲੇਕਿਨ ਜਿਹੜਾ ਪਿੱਤਲ ਦਾ ਕੋਈ ਵੀ ਸਮਾਨ ਹੈ ਜਾਂ ਕੋਈ ਪਿੱਤਲ ਦਾ ਜੇ ਲੱਗਿਆ ਹੋਇਆ ਮੁਕਟ ਹੈ, ਉਹ ਅੱਜ ਵੀ ਮਸਤਕ ਦੇ ਉੱਪਰ ਸੱਜ ਰਿਹਾ, ਉਹਨੂੰ ਨਹੀਂ ਲੈ ਕੇ ਗਏ ਉਹ। ਇਹ ਕਿਤੇ ਨਾ ਕਿਤੇ ਸੋਚੀ ਸਮਝੀ ਔਰ ਬੜੀ ਰੇਕੀ ਕੀਤੀ ਹੋਈ ਹੈ, ਜਿਹੜੀ ਵੱਡੀ ਗੱਲ ਹੈ। ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ, ਲੇਕਿਨ ਪ੍ਰਸ਼ਾਸਨ ਜਿਹੜਾ ਆਪਣੇ ਕੰਮ 'ਚ ਲੱਗਿਆ, ਸਾਡੇ ਮਾਨਯੋਗ ਸ਼ੁਭਮ ਅਗਰਵਾਲ ਜੀ ਨੇ ਅੱਜ ਆਸ਼ਵਾਸਨ ਵੀ ਦਿੱਤਾ ਕਿ ਥੋੜੀ ਹੀ ਦੇਰ ਦੇ ਵਿੱਚ ਜਿਹੜੇ ਕਿ ਇਹ ਘਟਨਾ ਨੂੰ ਅਸੀਂ ਅੰਜਾਮ ਦੇ ਕੇ ਉਹ ਦੋਸ਼ੀਆਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਵਾਂਗੇ। ਲੇਕਿਨ ਫਿਰ ਵੀ ਸਨਾਤਨੀਆਂ ਦਾ ਇੱਕੋ ਹੀ ਗੱਲ ਹੈ ਕਿ ਅੱਜ ਦੀ ਡੇਟ ਦੇ ਵਿੱਚ ਬੇਅਦਬੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਹਿੰਦੂ ਧਰਮ ਨੂੰ ਜਿਹੜਾ ਹੈ ਅਸੀਂ ਕਿਤੇ ਨਾ ਕਿਤੇ ਅੱਗੇ ਮੁੱਖ ਰੱਖਦੇ ਹੋਏ ਇਸ ਬੇਅਦਬੀ ਕਰਨ ਵਾਲਿਆਂ ਨੂੰ ਜ਼ਰੂਰ ਪਕੜਾਂਗੇ ਜੀ। ਧੰਨਵਾਦ।
ਉਹ ਆ ਜਾਓ ਜੀ। ਕਾਫੀ ਲੰਬਾ ਵੀ ਬੀਤ ਗਿਆ ਸਮਾਂ, ਹਾਲ ਤੱਕ ਜਿਹੜੇ ਦੋ ਦੋਸ਼ੀ ਹੈ ਗ੍ਰਿਫਤਾਰ ਨਹੀਂ ਹੋਏ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ ਜੀ। ਭਰੋਸਾ ਹੈ ਕਿ ਸਾਡੀਆਂ ਸਾਰੀ ਮੰਦਰ ਕਮੇਟੀਆਂ ਜਿੰਨੀਆਂ ਵੀ ਆਈਆਂ ਹੋਈਆਂ, ਉਹਨਾਂ ਨੂੰ ਭਰੋਸਾ ਹੈ ਕਿ ਪ੍ਰਸ਼ਾਸਨ ਇਹ ਕੰਮ ਬਹੁਤ ਜਲਦੀ ਸਿਰੇ ਲਾ ਦੇਗਾ ਜੀ। ਅਸੀਂ ਫਿਰ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਪ੍ਰਸ਼ਾਸਨ ਅੱਗੇ ਤੇ ਸਾਰੀ ਪਬਲਿਕ ਦੇ ਅੱਗੇ, ਜਿਨ੍ਹਾਂ ਨੂੰ ਕਿਸੇ ਨੂੰ ਉਸ ਬੰਦੇ ਦੀ ਪਛਾਣ ਹੈਗੀ ਆ, ਪ੍ਰਸ਼ਾਸਨ ਨੂੰ ਜਾਂ ਸਾਡੀ ਮੰਦਰ ਕਮੇਟੀ ਨੂੰ ਇਨਫੋਰਮ ਕਰੇ। ਅਸੀਂ ਮੰਦਰ ਕਮੇਟੀ ਦੇ ਨਾਲ ਚੱਲ ਕੇ ਅਸੀਂ ਉਹਨਾਂ ਨੂੰ ਆਪ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ।
ਜੀ, ਕੀ ਪ੍ਰਸ਼ਾਸਨ ਨੇ ਕੀ ਤੁਹਾਨੂੰ ਕਿਹਾ ਹੁਣ ਤੁਸੀਂ ਮਿਲੇ ਹੋ?
ਨਹੀਂ, ਪ੍ਰਸ਼ਾਸਨ ਨੇ ਤਾਂ ਇਹ ਕਿਹਾ ਕਿ ਬਹੁਤ ਨੇੜੇ ਹੈ, ਅਸੀਂ ਤੁਹਾਨੂੰ 2-4 ਦਿਨਾਂ 'ਚ ਰਿਜ਼ਲਟ ਦਿਆਂਗੇ।
ਬਹੁਤ ਜਲਦ ਮਤਲਬ?
ਬਹੁਤ ਜਲਦੀ ਹੋ ਜਾਏਗਾ ਜੀ ਇਹ ਕੰਮ, ਬਹੁਤ ਜਲਦੀ।
ਦਫ਼ਤਰ ਪਹੁੰਚੇ ਹੋ, ਕਾਫੀ ਸਰ ਲੰਬਾ ਬੀਤ ਗਿਆ ਸਮਾਂ, ਹਾਲ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋਏ, ਕਿਸ ਤਰ੍ਹਾਂ ਦੇ?
3 ਦਿਨ ਹੋ ਗਏ, ਮਨ ਨੂੰ ਬੜੀ ਠੇਸ ਲੱਗੀ ਸੀ ਜਿਹੜਾ ਇਹ ਘਟਨਾ ਹੋਈ ਸੀ। ਇਹ ਜਿਹੀ ਘਟਨਾਵਾਂ ਵਾਪਰਨੀਆਂ ਚਾਹੀਦੀਆਂ, ਸਮਾਜ ਲਈ ਇੱਕ ਬਹੁਤ ਵੱਡਾ ਕਲੰਕ ਹੁੰਦਾ ਹੈ ਸਮਾਜ ਲਈ। ਇਹ ਆਪਾਂ ਹੁਣ ਪੁਲਿਸ ਦੀ ਇੱਕ ਫਰਜ਼ ਬਣਦਾ ਹੈ ਕਿ ਇਹੋ ਜਿਹੇ ਸ਼ਰਾਰਤੀ ਤੱਤਵਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹੋ ਜਿਹੀ ਨਕੇਲ ਲਾਈ ਜਾਵੇ, ਇਹੋ ਜਿਹੀ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿਸੇ ਵੀ ਧਰਮ ਦੀ ਬੇਅਦਬੀ ਵਿੱਚ ਕਰਨ ਵਾਲਾ ਕੋਈ ਵੀ ਜਿਹੜਾ ਸ਼ਖਸ ਹੁੰਦਾ ਹੈ, ਉਹ ਸੋਚੇ, ਉਹਦੀ ਰੂਹ ਕੰਬ ਜਾਵੇ ਕਿ ਜੇ ਮੈਂ ਗਲਤ ਕੰਮ ਕੀਤਾ ਤਾਂ ਮੈਂ ਬਖਸ਼ਿਆ ਨਹੀਂ ਜਾਣਾ। ਇਹ ਅੱਜ ਸਮਾਜ ਲਈ, ਅੱਜ ਪੁਲਿਸ ਪ੍ਰਸ਼ਾਸਨ ਨੂੰ ਵੀ ਆਪਣਾ ਸਖਤ ਰਵੱਈਆ ਅਪਣਾ ਕੇ ਜਿਸ ਤਰੀਕੇ ਤੱਕ ਹੱਦ ਤੱਕ ਜਾ ਸਕਦੇ ਹੈ, ਭਾਵੇਂ ਕੋਈ ਕੰਮ ਵੀ ਉਹ ਕਰਨਾ ਚਾਹੀਦਾ ਹੈ, ਤਾਂ ਕਿਉਂਕਿ ਕਰੋੜਾਂ ਬੰਦਿਆਂ ਦੀ ਭਾਵਨਾ ਇਸ ਚੀਜ਼ਾਂ ਨਾਲ ਜੁੜੀਆਂ ਹੋਈਆਂ। ਅੱਜ ਸਾਡੇ ਮਨ ਨੂੰ ਜਿਹੜੀ ਬੇਅਦਬੀ ਕਰਕੇ ਠੇਸ ਪਹੁੰਚੀ ਹੈ, ਉਹਨੂੰ ਆਪਾਂ ਭੁੱਲ ਨਹੀਂ ਸਕਦੇ, ਕਿਉਂਕਿ ਅੱਜ ਜਿਹੜੇ ਸਾਡੇ ਭਗਵਾਨ ਜੀ ਦਾ ਅਪਮਾਨ ਕੀਤਾ ਉਹਨਾਂ ਨੇ, ਇਹ ਅਪਮਾਨ ਹੀ ਕੀਤਾ, ਕੋਈ ਸੋਨੇ ਚਾਂਦੀ ਦੀ ਕੋਈ ਗੱਲ ਨਹੀਂ ਹੁੰਦੀ, ਸੋਨਾ ਚਾਂਦੀ ਦਾ ਕੋਈ ਮਸਲਾ ਨਹੀਂ, ਕਿਉਂਕਿ ਜਿਹੜੀ ਬੇਅਦਬੀ ਛਲਨੀ ਕਰਕੇ ਜਿਹੜਾ ਆਪਣਾ ਕੀਤਾ ਹੈ, ਉਹ ਬੜਾ ਦੁਖਦਾਈ ਘਟਨਾ ਹੈ। ਇਸ ਘਟਨਾ ਦੀ ਜਿੰਨੀ ਨਿੰਦਾ ਵੀ ਕੀਤੀ ਜਾਵੇ ਉਨੀ ਘੱਟ ਹੈ।
ਤੇ ਇਹਦਾ ਜਲਦੀ ਤੋਂ ਜਲਦੀ ਪੁਲਿਸ ਪ੍ਰਸ਼ਾਸਨ ਨਾਲ ਅੱਜ ਜਦੋਂ ਅਸੀਂ ਸੀਪੀ ਸਾਹਿਬ ਨੂੰ ਮਿਲੇ ਹਾਂ ਤੇ ਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਨਹੀਂ ਦਿੱਤਾ, ਕਹਿੰਦੇ ਮੇਰਾ ਆਸ਼ਵਾਸਨ ਨਾ ਸਮਝਿਓ ਕਿ ਮੈਂ ਆਸ਼ਵਾਸਨ ਨਹੀਂ ਕਰ ਰਿਹਾ। ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹ ਸਲਾਖਾਂ ਦੇ ਪਿੱਛੇ ਹੋਣਗੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਉਣ।
ਜੱਜ ਸਾਹਿਬ, ਤੁਹਾਡਾ ਅਗਲਾ ਕਦਮ ਕੀ ਕੀ ਹੋਊਗਾ ਜੇ ਬਾਈ ਚਾਂਸ ਕਾਫੀ ਦੇਰੀ ਹੋ ਰਹੀ ਹੈ, ਗ੍ਰਿਫਤਾਰ ਵੀ ਨਹੀਂ ਹੋ ਰਹੇ, ਤੁਹਾਡਾ ਕੀ ਹੋਊਗਾ ਅਗਲਾ ਕਦਮ?
ਦੇਖੋ, ਮੇਰੀ ਗੱਲ ਸੁਣੋ, ਆਪਾਂ ਨੂੰ ਪਹਿਲਾਂ ਤਾਂ ਦੇਖੋ ਪੋਜ਼ਿਟਿਵ ਸਾਈਨ ਨਾਲ ਚੱਲਣਾ ਚਾਹੀਦਾ ਹੈ ਕਿ ਆਪਾਂ ਨੂੰ ਚੰਗੇ ਨਾਗਰਿਕ ਹੋਣ ਦਾ ਫਰਜ਼ ਅਦਾ ਕਰਦੇ ਹੋਏ ਕਿਸੇ ਵੀ ਗਲਤ ਪਾਸੇ ਜਾਣ ਨਾ ਦੇਣਾ। ਲੇਕਿਨ ਅਗਰ ਜੇ ਕੋਈ ਮਜਬੂਰੀ ਵਿੱਚ ਸਾਨੂੰ ਇਹੋ ਜਿਹਾ ਕੰਮ ਕੋਈ ਮਸਲਾ ਨਜ਼ਰ ਨਹੀਂ ਆਏਗਾ ਤੇ ਜੋ ਹੋਏਗਾ ਉਹ ਮੰਦਰ ਕਮੇਟੀ, ਸਾਰੀ ਕਮੇਟੀਆਂ ਰਣਨੀਤੀ ਬਣਾਉਣਗੀਆਂ, ਉਹਦਾ ਜੋ ਹੱਲ ਹੋਏਗਾ ਆਪਾਂ ਕਰਾਂਗੇ।
ਕੀ ਕੀ ਮੈਸੇਜ ਦੋਗੇ ਲੁਧਿਆਣਾ ਵਾਸੀਆਂ ਨੂੰ, ਮੈਸੇਜ ਕੀ ਦੋਗੇ?
ਲੁਧਿਆਣਾ ਵਾਸੀਆਂ ਨੂੰ ਕੀ ਇਹ ਸਾਰਿਆਂ ਨੂੰ ਆਪਾਂ ਨੂੰ ਚਾਹੀਦਾ ਹੈ ਕਿ ਇਹ ਚੀਜ਼ਾਂ ਨੂੰ ਆਪਣਾ ਮਿਲਵਰਤਨ ਬਣਾਈ ਰੱਖਣ, ਆਪਸੀ ਭਾਈਚਾਰੇ ਨੂੰ ਹੋਰ ਵੱਧ ਤੋਂ ਵੱਧ ਕਰਕੇ ਇਹਨਾਂ ਅਨਸਰਾਂ ਦਾ ਜਿਹੜਾ ਵੀ ਤੁਹਾਨੂੰ ਪਤਾ ਲੱਗਦਾ ਹੈ ਕਿ ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ।